ਸਤਿ ਸ਼੍ਰੀ ਅਕਾਲ ਜੀ, Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਜਗਮੀਤ ਸਿੰਘ ਨੇ ਕੀਤਾ ਫਾਰਮਾ ਕੇਅਰ ਪਲਾਨ ਦੇ ਵਿੱਚ ਵਿਸਤਾਰ ਕਰਨ ਦਾ ਵਾਅਦਾ। ਐਨਡੀਪੀ ਲੀਡਰ ਨੇ ਵੈਨਕੂਵਰ ਦੇ ਵਿੱਚ ਆਪਣੀ ਚੋਣ ਮੁਹਿੰਮ ਦੌਰਾਨ ਪ੍ਰਗਟਾਇਆ ਤਹੱਈਆ। ਅਮਰੀਕਾ ਤੋਂ ਕਾਰ ਰਾਹੀਂ ਘਰ ਵਾਪਸ ਆਉਣ ਵਾਲੇ ਕੈਨੇਡੀਅਨਾਂ ਦੀ ਗਿਣਤੀ ਦੇ ਵਿੱਚ ਲਗਭਗ 32% ਦੀ ਆਈ ਗਿਰਾਵਟ। ਅਮਰੀਕਾ ਤੋਂ ਹਵਾਈ ਯਾਤਰਾਵਾਂ ਦੇ ਵਿੱਚ ਸਾਲ ਦਰ ਸਾਲ 13.5% ਕਮੀ ਆਈ। ਵੈਨਕੂਵਰ ਨੂੰ 2050 ਤੱਕ 10,000 ਹੋਰ ਹੋਟਲ ਕਮਰਿਆਂ ਦੀ ਲੋੜ। ਡੈਸਟੀਨੇਸ਼ਨ ਮੰਗ ਨੂੰ ਪੂਰਾ ਕਰਨ ਦੇ ਲਈ ਟੂਰਿਜ਼ਮ ਵਿਭਾਗ ਕਰ ਰਿਹਾ ਹੈ ਉਪਰਾਲੇ। ਖਬਰਾਂ ਵਿਸਥਾਰ ਦੇ ਨਾਲ। ਸੰਘੀ ਚੋਣਾਂ ਦੇ ਵਿੱਚ 3 ਹਫ਼ਤਿਆਂ ਤੋਂ ਵੀ ਘੱਟ ਸਮਾਂ ਰਹਿ ਗਿਆ। ਅਜਿਹਾ ਲੱਗਦਾ ਹੈ ਕਿ ਐਨਡੀਪੀ ਨੇਤਾ ਜਗਮੀਤ ਸਿੰਘ ਨੇ ਆਪਣਾ ਸੁਨੇਹਾ ਬਦਲ ਲਿਆ ਹੈ। ਮਾਰਚ ਦੇ ਵਿੱਚ ਆਪਣੀ ਮੁਹਿੰਮ ਦੀ ਸ਼ੁਰੂਆਤ ਕਰਦੇ ਸਮੇਂ ਸਿੰਘ ਨੇ ਕਿਹਾ ਕਿ ਉਹ ਪ੍ਰਧਾਨ ਮੰਤਰੀ ਦੇ ਲਈ ਚੋਣ ਲੜ ਰਹੇ ਨੇ ਤੇ ਇਸ ਸ਼ਬਦ ਦੀ ਉਹਨਾਂ ਨੇ ਵਰਤੋਂ ਕੀਤੀ ਸੀਗੀ ਖਾਸ ਕਰਕੇ। ਪਰ ਹੁਣ ਉਹ ਕੈਨੇਡੀਅਨਾਂ ਨੂੰ ਆਪਣੇ ਐਨਡੀਪੀ ਦੇ ਜਿਹੜੇ ਮੌਜੂਦਾ ਆਗੂਆਂ ਨੂੰ ਦੁਬਾਰਾ ਚੁਣਨ ਦੇ ਲਈ ਕਹਿ ਰਹੇ ਨੇ, ਤਾਂ ਜੋ ਉਹ ਚੋਣ ਜਿੱਤਣ ਵਾਲੇ ਨੂੰ ਜਵਾਬਦੇਹ ਠਹਿਰਾ ਸਕਣ। ਅਬੈਕਸ ਡੇਟਾ ਦੇ ਤਾਜ਼ਾ ਪੋਲ ਦੇ ਅਨੁਸਾਰ ਜੇਕਰ ਅੱਜ ਸੰਘੀ ਚੋਣਾਂ ਹੁੰਦੀਆਂ ਨੇ ਤਾਂ ਆਬਾਦੀ ਦਾ ਸਿਰਫ 11% ਐਨਡੀਪੀ ਨੂੰ ਵੋਟ ਦੇਵੇਗਾ। ਫਰੇਜ਼ਰ ਵੈਲੀ ਯੂਨੀਵਰਸਿਟੀ ਵਿੱਚ ਰਾਜਨੀਤੀ ਸ਼ਾਸਤਰ ਦੇ ਪ੍ਰੋਫੈਸਰ ਹਾਮਿਸ ਟੈਲਫਰਡ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਸਿੰਘ ਦੇ ਨਜ਼ਰੀਏ ਬਦਲ ਜਾਣ। ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਮੁਹਿੰਮ ਦੀ ਸ਼ੁਰੂਆਤ ਦੇ ਵਿੱਚ ਉਸ ਬਿੰਦੂ ਦੇ ਉੱਤੇ ਪਹੁੰਚਣ ਦੀ ਬਜਾਏ ਹੁਣ ਇਸ ਬਿੰਦੂ ਤੇ ਪਹੁੰਚ ਗਏ ਨੇ ਅਤੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਓਨਟਾਰੀਓ ਐਨਡੀਪੀ ਦੀਆਂ ਚੋਣਾਂ ਦੇ ਵਿੱਚ ਇਸ ਦੀ ਜਿਹੜੀ ਪਲੇਬੁੱਕ ਦੀ ਪਾਲਣਾ ਕਰਨੀ ਪਵੇਗੀ। ਟੈਲਫੋਰਡ ਦਾ ਕਹਿਣਾ ਹੈ ਕਿ ਫੈਡਰਲ ਐਨਡੀਪੀ ਨੇ ਪਿਛਲੇ 4 ਸਾਲਾਂ ਦੇ ਵਿੱਚ ਸਿਰਫ 25 ਜਿਹੜੇ ਹੈ ਸੰਸਦ ਮੈਂਬਰਾਂ ਦੇ ਨਾਲ ਬਹੁਤ ਕੁਝ ਕੀਤਾ ਤੇ ਉਹ ਕਹਿੰਦੇ ਨੇ ਕਿ ਲੋਕਾਂ ਨੂੰ ਇਹ ਜਿਹੜੀ ਹੈ ਇੱਕ ਸਕਰੀਨ ਦਿਖਾਉਣ ਦੀ ਬਜਾਏ ਕਿ ਉਹਨਾਂ ਦੇ ਕੋਲ ਸਰਕਾਰ ਬਣਾਉਣ ਦਾ ਮੌਕਾ ਹੈ, ਉਸ ਰਿਕਾਰਡ ਤੇ ਪ੍ਰਚਾਰ ਕਰਨਾ ਜਿਹੜਾ ਉਹ ਬਿਹਤਰ ਹੋਵੇਗਾ। ਉਹ ਕਹਿੰਦੇ ਨੇ ਕਿ ਇਹ ਐਨਡੀਪੀ ਨੇਤਾ ਦੇ ਲਈ ਕਰੋ ਜਾਂ ਮਰੋ ਵਾਲੀ ਸਥਿਤੀ ਹੈ, ਜਿਸ ਨੂੰ ਬਰਨਬੀ ਸੈਂਟਰਲ ਦੇ ਵਿੱਚ ਆਪਣੀ ਸੀਟ ਗਵਾਉਣ ਦਾ ਖਤਰਾ ਹੈ। ਜੇਕਰ ਇਹ ਸੰਘੀ ਜਿਹੜੀ ਹੈ ਐਨਡੀਪੀ ਦੀ ਉਸ ਦੀ ਲੀਡਰਸ਼ਿਪ ਦੇ ਅੰਤ ਦਾ ਸੰਕੇਤ ਦਿੰਦਾ ਤੇ ਉਹ ਕਹਿੰਦੇ ਨੇ ਕਿ ਉਹਨਾਂ ਨੂੰ ਲੱਗਦਾ ਹੈ ਕਿ ਚੁਣੀ ਹੋਈ ਰਾਜਨੀਤੀ ਦੇ ਵਿੱਚ ਉਹਨਾਂ ਦੇ ਭਵਿੱਖ ਸ਼ਾਇਦ ਖਤਮ ਹੋ ਰਿਹਾ ਹੈ। ਉਧਰ ਐਨਡੀਪੀ ਲੀਡਰ ਜਗਮੀਤ ਸਿੰਘ ਨੇ ਕੈਨੇਡੀਅਨ ਫਾਰਮਾ ਕੇਅਰ ਪ੍ਰੋਗਰਾਮ ਦੇ ਵਿੱਚ ਅਗਲੇ 4 ਸਾਲਾਂ ਦੌਰਾਨ ਹੋਰ ਵਿਸਥਾਰ ਦੀ ਪੇਸ਼ਕਸ਼ ਕੀਤੀ ਹੈ। ਉਹਨਾਂ ਦੀ ਯੋਜਨਾ ਦੇ ਤਹਿਤ ਫਾਰਮਾ ਕੇਅਰ ਦੇ ਵਿਸਤਾਰ ਦੌਰਾਨ ਸ਼ੁਰੂਆਤ ਦੇ ਵਿੱਚ 100 ਹੋਰ ਦਵਾਈਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ। ਜਗਮੀਤ ਸਿੰਘ ਦੀ ਇਸ ਯੋਜਨਾ ਦੇ ਉੱਤੇ ਸਾਲਾਨਾ 3.5 ਬਿਲੀਅਨ ਡਾਲਰ ਦਾ ਖਰਚ ਆਵੇਗਾ। ਜਗਮੀਤ ਸਿੰਘ ਦੇ ਸਮਾਗਮਾਂ ਦੇ ਵਿੱਚ ਓਨੀ ਭੀੜ ਨਜ਼ਰ ਨਹੀਂ ਆ ਰਹੀ ਜਿੰਨੀ ਲਿਬਰਲਾਂ ਜਾਂ ਫਿਰ ਕੰਜ਼ਰਵੇਟਿਵਸ ਦੀਆਂ ਰੈਲੀਆਂ ਦੇ ਵਿੱਚ ਨਜ਼ਰ ਆ ਰਹੀ ਹੈ। ਪਰ ਜਗਮੀਤ ਦੀ ਚੋਣ ਮੁਹਿੰਮ ਨੇ ਕਿਹਾ ਹੈ ਕਿ ਅਜਿਹਾ ਨਹੀਂ ਹੈ ਕਿ ਉਹ ਲੋਕਾਂ ਦੀ ਭੀੜ ਇਕੱਠੀ ਨਹੀਂ ਕਰ ਸਕਦੇ, ਬਲਕਿ ਉਹਨਾਂ ਕਿਹਾ ਕਿ ਦਰਅਸਲ ਉਹ ਭੀੜ ਜੁਟਾ ਕੇ ਨੀਤੀਆਂ ਦੇ ਐਲਾਨਾਂ ਦੇ ਨਾਲੋਂ ਪ੍ਰਸਤਾਵਿਤ ਹੱਲ ਪ੍ਰਦਾਨ ਕਰਨ ਦੇ ਉੱਤੇ ਤਵੱਜੋ ਦੇ ਰਹੇ ਨੇ। ਉਧਰ ਟਰੰਪ ਟੈਰਿਫਾਂ ਦੇ ਵਿੱਚ ਮਾਰਚ ਦੇ ਵਿੱਚ ਕੈਨੇਡੀਅਨ ਅਮਰੀਕੀ ਯਾਤਰਾ ਫਿਰ ਤੋਂ ਘਟੀ ਹੈ। ਸਟੈਟਕੈਨ ਦੇ ਮੁਤਾਬਕ ਇਹ ਗਿਰਾਵਟ ਘਟਨਾ ਲਗਾਤਾਰ ਜਾਰੀ ਹੈ ਤੇ ਪਿਛਲੇ ਮਹੀਨੇ ਅਮਰੀਕਾ ਦੇ ਕੈਨੇਡੀਅਨ ਦੌਰੇ ਘਟੇ ਨੇ, ਜਦੋਂ ਕਿ ਰਾਸ਼ਟਰਪਤੀ ਦੇ ਵੱਲੋਂ ਟੈਰਿਫ ਅਤੇ ਕਬਜ਼ੇ ਦੀਆਂ ਧਮਕੀਆਂ ਦੇ ਉੱਤੇ ਗੁੱਸੇ ਦੇ ਨਾਲ-ਨਾਲ ਸਰਹੱਦ ਦੇ ਉੱਤੇ ਇਲਾਜ ਬਾਰੇ ਵੱਧ ਰਹੇ ਡਰ ਵੀ ਸ਼ਾਮਿਲ ਹੈ। ਮਾਰਚ ਵਿੱਚ ਅਮਰੀਕਾ ਤੋਂ ਕਾਰ ਰਾਹੀਂ ਘਰ ਵਾਪਸ ਆਉਣ ਵਾਲੇ ਕੈਨੇਡੀਅਨਾਂ ਦੀ ਗਿਣਤੀ 2024 ਦੇ ਵਿੱਚ ਲਗਭਗ 32% ਦੀ ਗਿਰਾਵਟ ਆਈ ਹੈ, ਜੋ ਕਿ ਸਾਲ ਦਰ ਸਾਲ ਗਿਰਾਵਟ ਦਾ ਲਗਾਤਾਰ ਤੀਜਾ ਮਹੀਨਾ ਹੈ ਤੇ ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਮਹਾਮਾਰੀ ਤੋਂ ਬਾਅਦ ਸਭ ਤੋਂ ਵੱਡੀ ਗਿਰਾਵਟ ਹੈ। ਅਮਰੀਕਾ ਤੋਂ ਹਵਾਈ ਯਾਤਰਾਵਾਂ ਦੇ ਵਿੱਚ ਸਾਲ ਦਰ ਸਾਲ 13.5% ਦੀ ਗਿਰਾਵਟ ਆਈ ਹੈ। ਪਿਛਲੇ ਮਹੀਨੇ ਸੰਯੁਕਤ ਰਾਜ ਅਮਰੀਕਾ ਜਾਣ ਵਾਲੇ ਕੈਨੇਡੀਅਨਾਂ ਦੀ ਗਿਣਤੀ ਦੇ ਵਿੱਚ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਭਾਰੀ ਗਿਰਾਵਟ ਆਈ ਹੈ। ਸਟੈਟਿਸਟਿਕਸ ਕੈਨੇਡਾ ਨੇ ਨੋਟ ਕੀਤਾ ਹੈ ਕਿ ਸਾਲ ਦਰ ਸਾਲ ਗਿਰਾਵਟ ਦਾ ਲਗਾਤਾਰ ਤੀਜਾ ਮਹੀਨਾ ਹੈ। ਵੀਰਵਾਰ ਨੂੰ ਜਾਰੀ ਕੀਤੇ ਗਏ ਅੰਕੜਿਆਂ ਤੋਂ ਪਤਾ ਚੱਲਿਆ ਹੈ ਕਿ ਇਸ ਸਾਲ ਮਾਰਚ ਵਿੱਚ ਅਮਰੀਕਾ ਤੋਂ ਕਾਰ ਰਾਹੀਂ ਘਰ ਪਰਤਣ ਵਾਲੇ ਕੈਨੇਡੀਅਨਾਂ ਦੀ ਗਿਣਤੀ ਕੁੱਲ 1.5 ਮਿਲੀਅਨ ਸੀ, ਜੋ ਕਿ ਏਜੰਸੀ ਦਾ ਕਹਿਣਾ ਹੈ ਕਿ 2024 ਦੇ ਉਸੇ ਮਹੀਨੇ ਨਾਲੋਂ 31.9% ਦੀ ਗਿਰਾਵਟ ਹੈ। ਅਮਰੀਕਾ ਤੋਂ ਵਾਪਸ ਆਉਣ ਵਾਲੇ ਕੈਨੇਡੀਅਨਾਂ ਵਿੱਚ ਵੀ ਗਿਰਾਵਟ ਦੇਖੀ ਜਾ ਰਹੀ ਹੈ, ਜੋ ਜਹਾਜ਼ ਰਾਹੀਂ ਯਾਤਰਾ ਕਰ ਰਹੇ ਸਨ। 7,19,500 ਯਾਤਰਾਵਾਂ ਅਮਰੀਕਾ ਦੇ ਲਈ ਕੀਤੀਆਂ ਗਈਆਂ। ਪਿਛਲੇ ਸਾਲ ਨਾਲੋਂ 13.5% ਦੀ ਇਹ ਗਿਰਾਵਟ ਹੈ। ਪਿਛਲੇ ਕੁਝ ਮਹੀਨਿਆਂ ਦੇ ਵਿੱਚ ਵਧੇਰੇ ਕੈਨੇਡੀਅਨਾਂ ਨੇ ਕੈਨੇਡਾ ਦੇ ਵਿਰੁੱਧ ਦੇਸ਼ ਦੇ ਟੈਰਿਫ ਦੇ ਖਤਰੇ, ਕਮਜ਼ੋਰ ਕੈਨੇਡੀਅਨ ਡਾਲਰ ਅਤੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਆਪਣੇ ਉੱਤਰੀ ਗੁਆਂਢੀ ਨੂੰ 51ਵਾਂ ਰਾਜ ਬਣਾਉਣ ਬਾਰੇ ਵਾਰ-ਵਾਰ ਕੀਤੀਆਂ ਟਿੱਪਣੀਆਂ ਤੇ ਕਾਰਨਾਂ ਕਰਕੇ ਅਮਰੀਕਾ ਦੀ ਯਾਤਰਾ ਨਾ ਕਰਨ ਦੀ ਚੋਣ ਕੀਤੀ ਹੈ। ਟੋਰਾਂਟੋ ਆਧਾਰਿਤ ਬੀਮਾ ਫਰਮ ਟਰੈਵਲ ਸਿਕਿਉਰ ਇੰਕ ਦੇ ਪ੍ਰਧਾਨ ਮਾਰਟਿਨ ਫਾਇਰਸਟੋਨ ਨੇ ਕਿਹਾ ਹੈ ਕਿ ਇੱਥੇ ਬਹੁਤ ਜ਼ਿਆਦਾ ਨਾਰਾਜ਼ਗੀ ਹੈ, ਬਹੁਤ ਸਾਰਾ ਗੁੱਸਾ ਹੈ। ਪਿਛਲੇ ਹਫ਼ਤੇ ਫੈਡਰਲ ਸਰਕਾਰ ਨੇ ਅਮਰੀਕਾ ਦੀ ਯਾਤਰਾ ਦੀ ਯੋਜਨਾ ਬਣਾ ਰਹੇ ਕੈਨੇਡੀਅਨਾਂ ਲਈ ਜਾਂਚ ਦੀ ਉਮੀਦ ਦੇ ਲਈ ਇੱਕ ਯਾਤਰਾ ਸਲਾਹਕਾਰ ਵੀ ਜਾਰੀ ਕੀਤਾ ਸੀ, ਜਿਸ ਦੇ ਵਿੱਚ ਅਮਰੀਕੀ ਕਸਟਮ ਅਤੇ ਸਰਹੱਦੀ ਅਧਿਕਾਰੀਆਂ ਦੁਆਰਾ ਹੋਰ ਪੁੱਛਗਿੱਛ ਦੀ ਸੰਭਾਵਨਾ ਤੇ ਤੁਹਾਡੇ ਇਲੈਕਟ੍ਰੋਨਿਕ ਉਪਕਰਨਾਂ ਦੀ ਜਾਂਚ ਕੀਤੇ ਜਾਣ ਦੀ ਵੀ ਸੰਭਾਵਨਾ ਸ਼ਾਮਿਲ ਹੈ। ਉਹਨਾਂ ਨੇ 30 ਦਿਨ ਜਾਂ ਇਸ ਤੋਂ ਵੱਧ ਸਮੇਂ ਲਈ ਰਹਿਣ ਦੀ ਯੋਜਨਾ ਬਣਾ ਰਹੇ ਕੈਨੇਡੀਅਨਾਂ ਨੂੰ ਇਹ ਵੀ ਸਲਾਹ ਦਿੱਤੀ ਕਿ ਉਹ ਸ਼ੁੱਕਰਵਾਰ ਤੋਂ ਲਾਗੂ ਹੋਣ ਵਾਲੇ ਸੰਯੁਕਤ ਰਾਜ ਅਮਰੀਕਾ ਦੇ ਨਵੇਂ ਨਿਯਮ ਤੋਂ ਜਾਣੂ ਹੋਣ, ਜਿਸ ਦੇ ਵਿੱਚ ਵਿਦੇਸ਼ੀ ਨਾਗਰਿਕਾਂ ਨੂੰ ਸਰਕਾਰ ਦੇ ਕੋਲ ਰਜਿਸਟਰਡ ਕਰਵਾਉਣ ਦੀ ਲੋੜ ਹੁੰਦੀ ਹੈ, ਜੇਕਰ ਉਹ ਦੇਸ਼ ਦੇ ਵਿੱਚ ਦਾਖਲ ਹੋਣ ਵੇਲੇ ਪਹਿਲਾਂ ਹੀ ਰਜਿਸਟਰਡ ਨਹੀਂ ਸਨ। ਇਸ ਨਿਯਮ ਨੂੰ ਲੈ ਕੇ ਕਈ ਅਮਰੀਕੀ ਵਕਾਲਤ ਸਮੂਹਾਂ ਦੁਆਰਾ ਇੱਕ ਮੁਕੱਦਮਾ ਸ਼ੁਰੂ ਕੀਤਾ ਗਿਆ, ਕਿਉਂਕਿ ਇਹ ਸਿਰਫ ਕੈਨੇਡੀਅਨ ਸਨੋਬਰਡਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਰਹਿਣ ਵਾਲੇ ਬਹੁਤ ਸਾਰੇ ਲੋਕਾਂ ਨੂੰ ਵੀ ਪ੍ਰਭਾਵਿਤ ਕਰਦਾ ਹੈ। ਯਾਤਰਾ ਵਿੱਚ ਗਿਰਾਵਟ ਅਮਰੀਕੀ ਸਿਆਸਤਦਾਨਾਂ ਦੇ ਧਿਆਨ ਦੇ ਵਿੱਚ ਨਹੀਂ ਆਈ। ਕਾਂਗਰਸ ਦੇ ਕਈ ਮੈਂਬਰਾਂ ਨੇ, ਜੋ ਅਮਰੀਕੀ House Committee on Ways and Means ਦੇ ਉੱਤਰੀ ਸਰਹੱਦੀ ਜ਼ਿਲ੍ਹਿਆਂ ਦੀ ਨੁਮਾਇੰਦਗੀ ਕਰਦੇ ਨੇ, ਨੇ ਬੁੱਧਵਾਰ ਨੂੰ ਕਿਹਾ ਕਿ ਟਰੰਪ ਦੇ ਟੈਰਿਫ ਅਤੇ ਸ਼ਮੂਲੀਅਤ ਦੀਆਂ ਧਮਕੀਆਂ ਸ਼ੁਰੂ ਹੋਣ ਤੋਂ ਬਾਅਦ ਉਹਨਾਂ ਨੇ ਕੈਨੇਡੀਅਨ ਸੈਰ ਸਪਾਟੇ ਵਿੱਚ ਗਿਰਾਵਟ ਦੇਖੀ ਹੈ। ਉਹਨਾਂ ਮੈਂਬਰਾਂ ਨੇ ਅਮਰੀਕੀ ਵਪਾਰ ਪ੍ਰਤੀਨਿਧੀ ਜੈਮਿਸਨ ਗ੍ਰੀਰ ਨੂੰ ਸਰਹੱਦ ਪਾਰ ਸਬੰਧਾਂ ਨੂੰ ਮਜ਼ਬੂਤ ਕਰਨ ਵਾਲੀਆਂ ਗੱਲਾਂ ਬਾਤਾਂ ਨੂੰ ਅੱਗੇ ਵਧਾਉਣ ਲਈ ਉਤਸ਼ਾਹਿਤ ਕੀਤਾ ਹੈ। ਹਾਲਾਂਕਿ ਕੁਝ ਅਮਰੀਕੀ ਅਧਿਕਾਰੀ ਸਾਵਧਾਨ ਕਰਦੇ ਨੇ ਕਿ ਕਮਜ਼ੋਰ ਕੈਨੇਡੀਅਨ ਲੂਨੀ ਯਾਤਰਾ ਦੇ ਵਿੱਚ ਗਿਰਾਵਟ ਦਾ ਕਾਰਨ ਬਣ ਸਕਦੀ ਹੈ। ਪਿਛਲੇ ਕੁਝ ਮਹੀਨਿਆਂ ਤੋਂ ਇਹ ਲਗਭਗ 70 ਸੈਂਟ ਅਮਰੀਕੀ ਹੈ, ਪਰ ਦਸੰਬਰ ਦੇ ਵਿੱਚ ਇਹ ਇਸੇ ਤਰ੍ਹਾਂ ਦੇ ਖੇਤਰ ਦੇ ਵਿੱਚ ਸੀ। ਟੈਰਿਫ ਦੀ ਬਿਆਨਬਾਜ਼ੀ ਵਧਣ ਤੋਂ ਪਹਿਲਾਂ ਅਤੇ ਸਟੈਟਕਾਨ ਦੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਉਸ ਮਹੀਨੇ ਕੈਨੇਡੀਅਨਾਂ ਨੇ ਅਮਰੀਕਾ ਦੇ ਲਈ ਸਾਲ ਦਰ ਸਾਲ 7% ਵੱਧ ਕਾਰ ਯਾਤਰਾਵਾਂ ਕੀਤੀਆਂ। ਅਮਰੀਕੀਆਂ ਨੂੰ ਉਹਨਾਂ ਨੇ ਗ੍ਰੀਨਬੈਕ ਦੇ ਵੱਧ ਮਾਈਲੇਜ ਤੋਂ ਪ੍ਰੇਰਿਤ ਨਹੀਂ ਕੀਤਾ ਜਾ ਸਕਦਾ। ਮਾਰਚ ਵਿੱਚ ਅਮਰੀਕੀ ਨਿਵਾਸੀਆਂ ਦੁਆਰਾ ਕੈਨੇਡਾ ਜਾਣ ਵਾਲੀਆਂ ਕਾਰਾਂ ਦੀਆਂ ਯਾਤਰਾਵਾਂ ਦੀ ਗਿਣਤੀ ਇੱਕ ਸਾਲ ਪਹਿਲਾਂ ਦੇ ਮੁਕਾਬਲੇ ਲਗਭਗ 11% ਘਟ ਗਈ, ਜੋ ਕਿ ਸਾਲ ਦਰ ਸਾਲ ਗਿਰਾਵਟ ਦਾ ਦੂਜਾ ਸਿੱਧਾ ਮਹੀਨਾ ਹੈ। ਭਾਵੇਂ ਕੈਨੇਡੀਅਨਾਂ ਨੂੰ ਅਮਰੀਕਾ ਦੀ ਯਾਤਰਾ ਕਰਨ ਤੋਂ ਰੋਕਿਆ ਜਾ ਰਿਹਾ ਹੈ, ਸਟੈਟਕੈਨ ਦੇ ਅੰਕੜੇ ਦਰਸਾਉਂਦੇ ਨੇ ਕਿ ਦੂਜੇ ਦੇਸ਼ਾਂ ਪ੍ਰਤੀ ਉਹਨਾਂ ਦੀਆਂ ਭਾਵਨਾਵਾਂ ਓਨੀਆਂ ਹੀ ਨਰਮ ਨਹੀਂ ਹੈ। ਅਮਰੀਕਾ ਤੋਂ ਇਲਾਵਾ ਹੋਰ ਦੇਸ਼ਾਂ ਤੋਂ ਹਵਾਈ ਯਾਤਰਾਵਾਂ ਕਰਨ ਵਾਲੇ ਕੈਨੇਡੀਅਨਾਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ 9% ਵਧੀ ਹੈ। ਨਿਊਜ਼ ਡੈਸਕ ਤੋਂ channel ਪੰਜਾਬੀ ਦੀ ਰਿਪੋਰਟ। ਇਮੀਗ੍ਰੇਸ਼ਨ ਹੁਣ ਵੋਟ ਬਾਕਸ ਦਾ ਮੁੱਦਾ ਨਹੀਂ ਰਿਹਾ, ਪਰ ਇੱਕ ਮਾਹਰ ਦਾ ਇਹ ਕਹਿਣਾ ਹੈ ਕਿ ਇਹ ਕੋਈ ਮਾੜੀ ਗੱਲ ਨਹੀਂ ਹੈ। ਟਰੰਪ ਦੀਆਂ ਨੀਤੀਆਂ ਦੇ ਨਾਲ ਜੁੜੇ ਤਣਾਅ ਦਾ ਫਾਇਦਾ ਉਠਾਉਣਾ ਇੱਕ ਚੰਗੀ ਯੋਜਨਾ ਜਾਪਦੀ ਹੈ, ਪਰ ਮਾਹਰਾਂ ਨੂੰ ਸ਼ੱਕ ਹੈ ਕਿ ਕੀ ਕੈਨੇਡਾ ਆਪਣੇ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਮਹੱਤਵਪੂਰਨ ਤਬਦੀਲੀਆਂ ਲਾਗੂ ਕੀਤੇ ਬਿਨਾਂ ਉਹਨਾਂ ਦਾ ਫਾਇਦਾ ਚੁੱਕਦੇ ਨੇ, ਖਾਸ ਕਰਕੇ ਕਿਉਂਕਿ ਕੁਝ ਵਕੀਲਾਂ ਦਾ ਕਹਿਣਾ ਹੈ ਕਿ ਦੇਸ਼ ਦੇ ਕੋਲ ਕੋਈ ਵਿਸ਼ੇਸ਼ ਪ੍ਰੋਗਰਾਮ ਜਿਹੜਾ ਉਹ ਨਹੀਂ ਹੈ ਜੋ ਵਿਦੇਸ਼ਾਂ ਤੋਂ ਉੱਚ ਹੁਨਰਮੰਦ ਪੇਸ਼ੇਵਰਾਂ ਨੂੰ ਸਫਲਤਾਪੂਰਵਕ ਆਕਰਸ਼ਿਤ ਕਰ ਸਕੇ ਅਤੇ ਉਹਨਾਂ ਦੇ ਲਈ ਸਥਾਈ ਨਿਵਾਸੀ ਬਣਨਾ ਵੀ ਔਖਾ ਹੋ ਗਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਨੇਡਾ ਦੀਆਂ ਸੰਘੀ ਚੋਣਾਂ ਆਪਣੇ ਹੱਥ ਦੇ ਵਿੱਚ ਲੈ ਲਈਆਂ ਨੇ, ਕਿਉਂਕਿ ਪਾਰਟੀ ਦੇ ਨੇਤਾ ਟੈਰਿਫਾਂ ਦੇ ਮੱਦੇਨਜ਼ਰ ਕੈਨੇਡੀਅਨਾਂ ਨੂੰ ਰਾਹਤ ਪ੍ਰਦਾਨ ਕਰਨ ਦੇ ਲਈ ਨੀਤੀਆਂ ਪੇਸ਼ ਕਰਦੇ ਨੇ। ਹਾਲਾਂਕਿ ਇਮੀਗ੍ਰੇਸ਼ਨ ਹੁਣ ਇੱਕ ਬੈਲਟ ਬਾਕਸ ਮੁੱਦਾ ਨਹੀਂ ਰਿਹਾ, ਜਿਵੇਂ ਕਿ ਟਰੰਪ ਦੀਆਂ ਨੀਤੀਆਂ ਤੋਂ ਪਹਿਲਾਂ ਇਸ ਦਾ ਅਨੁਮਾਨ ਲਗਾਇਆ ਗਿਆ ਸੀ। ਇੱਕ ਮਾਹਰ ਦਾ ਕਹਿਣਾ ਹੈ ਕਿ ਇਹ ਸੰਭਵ ਤੌਰ ਤੇ ਜਵਾਬ ਹੋ ਸਕਦਾ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਰਾਜਨੀਤੀ ਅਤੇ ਲੋਕ ਪ੍ਰਸ਼ਾਸਨ ਵਿਭਾਗ ਦੇ ਵਿੱਚ ਪ੍ਰੋਫੈਸਰ ਜਿਹੜੇ ਨੇ, ਉਹਨਾਂ ਨੇ ਕਿਹਾ ਹੈ ਕਿ ਇਮੀਗ੍ਰੇਸ਼ਨ ਜਵਾਬ ਹੈ, ਨਾ ਕਿ ਪਰੇਸ਼ਾਨੀ। ਅਚਾਨਕ ਸਾਨੂੰ ਡਰ ਹੈ ਕਿ ਸਾਡੀ ਅਮਰੀਕੀ ਬਾਜ਼ਾਰ ਤੱਕ ਪਹੁੰਚ ਨਹੀਂ ਰਹੇਗੀ, ਕਿ ਕੈਨੇਡਾ ਮੁਸੀਬਤ ਦੇ ਵਿੱਚ ਹੈ, ਕਿਉਂਕਿ ਇਸ ਕੋਲ ਆਪਣੇ ਮੌਜੂਦਾ ਜੀਵਨ ਪੱਧਰ ਨੂੰ ਬਣਾਈ ਰੱਖਣ ਲਈ ਕਾਫੀ ਵੱਡਾ ਘਰੇਲੂ ਬਾਜ਼ਾਰ ਨਹੀਂ ਹੈ। ਹੋ ਸਕਦਾ ਹੈ ਕਿ ਇਮੀਗ੍ਰੇਸ਼ਨ ਅਤੇ ਸਾਡੀ ਆਬਾਦੀ ਵਧਾਉਣਾ ਇੱਕ ਮਜ਼ਬੂਤ ਸਵੈ ਨਿਰਭਰ ਕੈਨੇਡਾ ਬਣਾਉਣ ਦਾ ਤਰੀਕਾ ਹੈ। ਉਹਨਾਂ ਮੁਤਾਬਕ ਆਬਾਦੀ ਦੇ ਵਿੱਚ ਵਾਧਾ ਆਰਥਿਕ ਰਾਹਤ ਪ੍ਰਦਾਨ ਕਰ ਸਕਦਾ ਹੈ ਤੇ ਉਹ ਉਸ ਸਮੇਂ ਆ ਰਿਹਾ ਹੈ ਜਦੋਂ ਕੈਨੇਡਾ ਹੁਣ ਅਮਰੀਕਾ ਤੇ ਨਿਰਭਰ ਨਹੀਂ ਰਹਿ ਸਕਦਾ। ਦੁਨੀਆ ਦਾ ਸਭ ਤੋਂ ਵੱਡਾ ਭੂਗੋਲਿਕ ਦੇਸ਼, ਜੋ ਕਿ ਕੈਨੇਡਾ ਹੈ, ਵਿੱਚ ਸ਼ਾਇਦ 40, 41 ਤੇ 42 ਮਿਲੀਅਨ ਤੋਂ ਵੱਧ ਲੋਕ ਹੋ ਸਕਦੇ ਨੇ। ਜੇਕਰ ਇਸ ਦੇ ਵਿੱਚ ਜ਼ਿਆਦਾ ਆਬਾਦੀ ਹੁੰਦੀ ਹੈ ਤਾਂ ਇਸ ਦਾ ਘਰੇਲੂ ਬਾਜ਼ਾਰ ਵੱਡਾ ਹੁੰਦਾ ਹੈ। ਉਹਨਾਂ ਕਿਹਾ ਕਿ ਇਮੀਗ੍ਰੇਸ਼ਨ ਹੁਣ ਵੋਟ ਬਕਸੇ ਦਾ ਮੁੱਦਾ ਨਹੀਂ ਹੈ, ਪਰ ਕੋਈ ਮਾੜੀ ਗੱਲ ਨਹੀਂ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਤੀ ਚਿੰਤਾ ਇੱਕ ਬਹੁਤ ਹੀ ਨਕਾਰਾਤਮਕ ਕਿਸਮ ਦੀ ਜਗ੍ਹਾ ਤੋਂ ਆ ਰਹੀ ਸੀ। ਇਸ ਦੇਸ਼ ਵਿੱਚ ਹਰ ਤਰ੍ਹਾਂ ਦੇ ਮੁੱਦਿਆਂ, ਚੁਣੌਤੀਆਂ, ਸਮੱਸਿਆਵਾਂ ਦੇ ਲਈ ਅਚਾਨਕ ਪ੍ਰਵਾਸੀਆਂ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਸੀ। ਭਾਵੇਂ ਕਿਫਾਇਤੀ ਮੁੱਦਾ ਹੋਵੇ, ਰਿਹਾਇਸ਼ ਦਾ ਮੁੱਦਾ ਹੋਵੇ, ਭਾਵੇਂ ਡਾਕਟਰੀ ਦੇਖਭਾਲ ਦੀ ਉਪਲਬਧਤਾ ਕਿਉਂ ਨਾ ਹੋਵੇ, ਅਚਾਨਕ ਇਸ ਸਭ ਦਾ ਦੋਸ਼ੀ ਪ੍ਰਵਾਸੀਆਂ ਨੂੰ ਠਹਿਰਾਇਆ ਗਿਆ। ਸਮਿਟਕੀ ਨੇ ਕਿਹਾ ਹੈ ਕਿ ਇਹ ਨਕਾਰਾਤਮਕ ਭਾਵਨਾ ਦੇਸ਼ ਦੇ ਕੁਝ ਰਾਜਨੀਤਿਕ ਨੇਤਾਵਾਂ ਤੇ ਆਵਾਜ਼ਾਂ ਦੇ ਲਈ ਲਾਭਦਾਇਕ ਬਣ ਗਈ, ਜਿੱਥੇ ਉਹਨਾਂ ਨੇ ਕੈਨੇਡਾ ਦੀਆਂ ਸਮੱਸਿਆਵਾਂ ਦੇ ਕਾਰਨ ਵਜੋਂ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਇਆ। ਉਹਨਾਂ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਮਾੜੀ ਗੱਲ ਹੈ ਕਿ ਇਮੀਗ੍ਰੇਸ਼ਨ ਦੇ ਵਿੱਚ ਕੁਝ ਹੱਦ ਤੱਕ ਗਿਰਾਵਟ ਆਈ ਹੈ, ਕਿਉਂਕਿ ਇਹ ਕੈਨੇਡੀਅਨਾਂ ਅਤੇ ਰਾਜਨੀਤਿਕ ਨੇਤਾਵਾਂ ਦੀ ਇੱਕ ਪ੍ਰਮੁੱਖ ਤਰਜੀਹ ਮਨ ਦੀ ਸਿਖਰ ਦੇ ਉੱਤੇ ਚਿੰਤਾ ਦਾ ਇੱਕ ਵਿਸ਼ਾ ਹੈ। ਲਿਬਰਲ ਪਾਰਟੀ ਦੇ ਨੇਤਾ ਮਾਰਕ ਕਾਰਨੀ ਨੇ ਸੋਮਵਾਰ ਨੂੰ ਕਿਹਾ ਕਿ ਉਹ ਇਮੀਗ੍ਰੇਸ਼ਨ ਦਾ ਪ੍ਰਬੰਧ ਹੇਠਲੇ ਪੱਧਰ ਤੇ ਕਰਨਗੇ, ਜਦੋਂ ਤੱਕ ਕੈਨੇਡਾ ਦੇ ਵਿੱਚ ਹੋਰ ਪ੍ਰਵਾਸੀਆਂ ਦੀ ਸਮਰੱਥਾ ਨਹੀਂ ਹੋ ਜਾਂਦੀ। ਕਾਰਨੀ ਨੇ ਕਿਹਾ ਕਿ ਅਸੀਂ ਉਹਨਾਂ ਲੋਕਾਂ ਦੇ ਨਾਲ ਕੀਤੇ ਆਪਣੇ ਵਾਅਦੇ ਤੇ ਖਰੇ ਨਹੀਂ ਉਤਰੇ ਜਿਨ੍ਹਾਂ ਨੂੰ ਅਸੀਂ ਇਸ ਦੇਸ਼ ਦੇ ਵਿੱਚ ਲਿਆਏ ਸੀ। ਕਾਰਨੀ ਨੇ ਪਹਿਲਾਂ ਕਿਹਾ ਸੀ ਕਿ ਉਹ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਲਿਬਰਲਾਂ ਦੇ ਨਿਸ਼ਾਨੇ ਨੂੰ ਬਣਾਈ ਰੱਖਣਗੇ। ਸਾਨੂੰ ਕੁਝ ਸਮੇਂ ਲਈ ਘੱਟ ਇਮੀਗ੍ਰੇਸ਼ਨ ਪੱਧਰ ਦਾ ਪ੍ਰਬੰਧਨ ਕਰਨ ਦੀ ਲੋੜ ਹੈ, ਜਦੋਂ ਤੱਕ ਸਾਡੇ ਕੋਲ ਉਹ ਨਤੀਜੇ ਅਤੇ ਸਮਰੱਥਾ ਨਹੀਂ ਹੋ ਜਾਂਦੀ ਜਿਨ੍ਹਾਂ ਦੀ ਸਾਨੂੰ ਲੋੜ ਹੈ। ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰੇ ਪੋਲੀਐਵ ਨੇ ਮਾਰਚ ਦੇ ਵਿੱਚ ਕਿਹਾ ਸੀ ਕਿ ਉਹ ਇਮੀਗ੍ਰੇਸ਼ਨ ਨੂੰ ਹੋਰ ਵੀ ਘਟਾ ਦੇਣਗੇ। ਪੋਲੀਐਵ ਨੇ 24 ਮਾਰਚ ਨੂੰ ਕਿਹਾ ਸੀ ਕਿ ਅਸੀਂ ਯਕੀਨੀ ਤੌਰ ਤੇ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਅਸਥਾਈ ਵਿਦੇਸ਼ੀ ਕਾਮੇ ਪ੍ਰੋਗਰਾਮ ਦੇ ਵਿੱਚ ਕਟੌਤੀ ਕਰਨ ਜਾ ਰਹੇ ਹਾਂ, ਜੋ ਲਿਬਰਲ ਸਰਕਾਰ ਦੌਰਾਨ ਪੂਰੀ ਤਰ੍ਹਾਂ ਕਾਬੂ ਤੋਂ ਬਾਹਰ ਹੋ ਗਿਆ ਸੀ। ਰੂੜੀਵਾਦੀ ਨੇਤਾ ਨੇ ਇਮੀਗ੍ਰੇਸ਼ਨ ਦਰਾਂ ਨੂੰ ਰਿਹਾਇਸ਼ ਨਾਲ ਜੋੜਿਆ ਹੈ। ਉਹਨਾਂ ਕਿਹਾ ਕਿ ਅਸੀਂ ਆਪਣੀ ਆਬਾਦੀ ਨੂੰ ਹਰ ਸਾਲ 10 ਲੱਖ ਲੋਕਾਂ ਤੱਕ ਨਹੀਂ ਵਧਾ ਸਕਦੇ, ਜਦੋਂ ਕਿ ਸਿਰਫ 2 ਲੱਖ ਘਰ ਹੀ ਜੋੜੇ ਜਾ ਰਹੇ ਨੇ। ਪੋਲੀਐਵ ਨੇ ਕਿਹਾ ਕਿ ਇਸ ਤਰ੍ਹਾਂ ਅਸੀਂ ਹਮੇਸ਼ਾ ਵੱਧ ਲੋਕਾਂ ਨਾਲੋਂ ਵੀ ਵੱਧ ਜੋੜਦੇ ਹਾਂ। ਇਹੀ ਇੱਕੋ ਇੱਕ ਤਰੀਕਾ ਹੈ ਜਿਸ ਨਾਲ ਤੁਸੀਂ ਘਰਾਂ ਦੀ ਘਾਟ ਤੋਂ ਛੁਟਕਾਰਾ ਪਾ ਸਕਦੇ ਹੋ। ਪੋਲੀਐਵ ਨੇ ਇਹ ਵੀ ਕਿਹਾ ਕਿ ਉਹ ਕੈਨੇਡਾ ਆਉਣ ਵਾਲੇ ਝੂਠੇ ਸ਼ਰਨਾਰਥੀ ਦਾਅਵੇਦਾਰਾਂ ਤੇ ਸਖਤ ਕਾਰਵਾਈ ਕਰਨਗੇ। ਪਰ ਸਮਿਟਕੀ ਨੇ ਕਿਹਾ ਕਿ ਪੋਲੀਐਵ ਦੇ ਇਮੀਗ੍ਰੇਸ਼ਨ ਕਟੌਤੀਆਂ ਸਮੱਸਿਆਵਾਂ ਵਾਲੀਆਂ ਹੋ ਸਕਦੀਆਂ ਨੇ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਕਿ ਉਹ ਪ੍ਰਵਾਸ ਅਤੇ ਪ੍ਰਵਾਸੀਆਂ ਨੂੰ ਸਮੱਸਿਆ ਬਣਾ ਕੇ ਤੇ ਪ੍ਰਵਾਸੀਆਂ ਅਤੇ ਸ਼ਰਨਾਰਥੀਆਂ ਤੇ ਦੋਸ਼ ਲਗਾ ਕੇ ਹੋਰ ਵੀ ਅੱਗੇ ਵਧਣ ਜਾ ਰਹੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਲੋਅਰ ਮੇਨਲੈਂਡ ਦੇ ਕਈ ਪੁਲਿਸ ਵਿਭਾਗ ਜਨਤਾ ਨੂੰ ਨਿੱਜੀ ਜਾਣਕਾਰੀ ਅਤੇ ਪੈਸੇ ਹਾਸਲ ਕਰਨ ਦੀ ਕੋਸ਼ਿਸ਼ ਦੇ ਵਿੱਚ ਗੈਰ ਐਮਰਜੈਂਸੀ ਪੁਲਿਸ ਵਿਭਾਗ ਦੇ ਨੰਬਰਾਂ ਨੂੰ ਕਾਪੀ ਕਰਨ ਵਾਲੇ ਘੁਟਾਲੇਬਾਜ਼ਾਂ ਤੋਂ ਚੇਤਾਵਨੀ ਦੇ ਰਹੇ ਨੇ। ਧੋਖੇਬਾਜ਼ ਇਹ ਦਿਖਾਉਣ ਦੇ ਲਈ ਟੈਕਨੋਲੋਜੀ ਦੀ ਵੀ ਵਰਤੋਂ ਕਰ ਰਹੇ ਨੇ ਕਿ ਕਾਲ ਪੁਲਿਸ ਦੇ ਵੱਲੋਂ ਹੀ ਆ ਰਹੀ ਹੈ। ਨਿਊ ਵੈਸਟਮਿੰਸਟਰ ਪੁਲਿਸ ਵਿਭਾਗ ਨੇ ਇੱਕ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਇੱਕ ਵਾਰ ਕਾਲ ਦਾ ਜਵਾਬ ਮਿਲ ਜਾਣ ਤੋਂ ਬਾਅਦ ਜਿਹੜੇ ਘਪਲੇਬਾਜ਼ ਜਾਂ ਘੁਟਾਲੇਬਾਜ਼ ਕਹਿ ਲਓ, ਉਹ ਵਿਸ਼ਵਾਸ ਅਤੇ ਜਾਣਕਾਰੀ ਹਾਸਲ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਨ ਦੇ ਲਈ ਇੱਕ ਅਧਿਕਾਰੀ ਦਾ ਨਾਮ ਅਤੇ ਬੈਜ ਨੰਬਰ ਜਾਅਲੀ ਬਣਾਉਣ ਦੇ ਜਿਹੜਾ ਉਹ ਯੋਗ ਹੋ ਸਕਦੇ ਨੇ। ਔਰ ਹੁਣ ਤੱਕ ਉਹਨਾਂ ਕਿਹਾ ਕਿ ਸਾਡੇ ਕੋਲ ਟੋਰਾਂਟੋ ਤੱਕ ਦੂਰ ਦੁਰਾਡੇ ਤੋਂ ਫੋਨ ਕਰਨ ਵਾਲੇ ਆਏ ਨੇ, ਜੋ ਇਹ ਪੁਸ਼ਟੀ ਕਰਨ ਦੇ ਲਈ ਕਹਿ ਰਹੇ ਨੇ ਕਿ ਉਹਨਾਂ ਦੇ ਕੀਤੀ ਗਈ ਕਾਲ ਅਸਲੀ ਸੀ।
ਔਰ ਲਗਭਗ 30 ਲੋਕਾਂ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਸਾਡੇ ਅਫਸਰਾਂ ਦੇ ਵਿੱਚੋਂ ਇੱਕ ਹੋਣ ਦਾ ਦਾਅਵਾ ਕਰਨ ਵਾਲੇ ਕਿਸੇ ਵੀ ਵਿਅਕਤੀ ਦੇ ਵੱਲੋਂ ਸ਼ੱਕੀ ਕਾਲਾਂ ਬਾਰੇ ਫੋਨ ਕੀਤਾ ਹੈ। ਪੋਰਟ ਮੂਡੀ ਪੁਲਿਸ ਵਿਭਾਗ ਅਤੇ ਐਬਸਫੋਰਡ ਪੁਲਿਸ ਵਿਭਾਗ ਨੇ ਵੀ ਪੁਸ਼ਟੀ ਕੀਤੀ ਹੈ ਕਿ ਉਹਨਾਂ ਦੇ ਨੰਬਰ ਜਿਹੜੇ ਨੇ ਉਹ ਜਾਲੀ ਨੇ। ਜਨਤਾ ਨੂੰ ਹੇਠ ਲਿਖੇ ਨੰਬਰਾਂ ਤੇ ਕਾਲਾਂ ਪ੍ਰਾਪਤ ਕਰਨ ਦੇ ਉੱਤੇ ਜਿਹੜਾ ਉਹ ਸਾਵਧਾਨ ਕੀਤਾ ਜਾ ਰਿਹਾ ਹੈ। ਨੰਬਰ ਹੈ 604 525 5411, 604 859 5225, 604 461 3456। ਐਬਸਫੋਰਡ ਪੁਲਿਸ ਨੇ ਕਿਹਾ ਕਿ ਕਿਰਪਾ ਕਰਕੇ ਯਾਦ ਰੱਖੋ, ਐਬੀਪੀਡੀ ਕਦੇ ਵੀ ਤੁਹਾਨੂੰ ਫੋਨ ਦੇ ਉੱਤੇ ਨਿੱਜੀ ਜਾਣਕਾਰੀ ਜਿਹੜੀ ਹੈ ਉਹ ਮੰਗਣ ਲਈ ਬੇਤਰਤੀਬੇ ਤਰੀਕੇ ਨਾਲ ਕਾਲ ਕਦੀ ਨਹੀਂ ਕਰਨਗੇ। ਪੁਲਿਸ ਨਿਵਾਸੀਆਂ ਨੂੰ ਯਾਦ ਦਿਵਾ ਰਹੀ ਹੈ ਕਿ ਉਹਨਾਂ ਨੂੰ ਕਦੇ ਵੀ ਕਿਸੇ ਅਣਜਾਣ ਕਾਲਰ ਨੂੰ ਫੋਨ ਦੇ ਉੱਤੇ ਨਿੱਜੀ ਜਾਣਕਾਰੀ ਨਹੀਂ ਦੇਣੀ ਚਾਹੀਦੀ। ਜੇਕਰ ਤੁਹਾਨੂੰ ਯਕੀਨ ਨਹੀਂ ਹੈ ਤਾਂ ਇਹਨਾਂ ਨੰਬਰਾਂ ਦੇ ਵਿੱਚੋਂ ਕਿਸੇ ਇੱਕ ਤੋਂ ਕਾਲ ਜਾਇਜ਼ ਹੈ ਤਾਂ ਤੁਸੀਂ ਸੰਬੰਧਿਤ ਪੁਲਿਸ ਵਿਭਾਗਾਂ ਦੀਆਂ ਗੈਰ ਐਮਰਜੈਂਸੀ ਲਾਈਨਾਂ ਦੇ ਉੱਤੇ ਕਾਲ ਕਰ ਸਕਦੇ ਹੋ। ਸੂਬਾ ਘੱਟ ਅਤੇ ਮੱਧ ਆਮਦਨ ਵਾਲੇ ਪਰਿਵਾਰਾਂ, ਜਿਸ ਦੇ ਵਿੱਚ ਕਿਰਾਏਦਾਰਾਂ ਤੇ ਬਹੁ ਯੂਨਿਟ ਰਿਹਾਇਸ਼ੀ ਇਮਾਰਤਾਂ ਦੇ ਵਿੱਚ ਰਹਿਣ ਵਾਲੇ ਲੋਕ ਵੀ ਸ਼ਾਮਿਲ ਹਨ, ਦੇ ਲਈ ਇਲੈਕਟ੍ਰਿਕ ਹੀਟ ਪੰਪਾਂ ਨੂੰ ਵਧੇਰੇ ਕਿਫਾਇਤੀ ਬਣਾ ਰਿਹਾ ਹੈ। ਊਰਜਾ ਤੇ ਜਲਵਾਯੂ ਤਬਦੀਲੀ ਦੇ ਹੱਲ ਮੰਤਰੀ ਐਡਰੀਅਨ ਡਿਕਸ ਨੇ ਕਿਹਾ ਹੈ ਕਿ ਬ੍ਰਿਟਿਸ਼ ਕੋਲੰਬੀਆ ਦਾ ਹਰ ਨਿਵਾਸੀ ਭਰੋਸੇਯੋਗ, ਕਿਫਾਇਤੀ ਅਤੇ ਵਾਤਾਵਰਣ ਦੇ ਪੱਖੋਂ ਸਾਫ਼ ਹੀਟਿੰਗ ਅਤੇ ਕੂਲਿੰਗ ਜਿਹੜੀ ਹੈ ਉਹ ਪਹੁੰਚਾਉਣ ਦਾ ਸਿਸਟਮ ਦਾ ਜਿਹੜਾ ਉਹ ਹੱਕਦਾਰ ਹੈ। ਜਦੋਂ ਤੋਂ ਸਾਡੀ ਸਰਕਾਰ ਨੇ ਲੋਕਾਂ ਨੂੰ ਹੀਟ ਪੰਪ ਲਗਵਾਉਣ ਦੇ ਲਈ ਜਿਹੜਾ ਉਹ ਪ੍ਰੋਤਸਾਹਨ ਦੇਣਾ ਸ਼ੁਰੂ ਕੀਤਾ ਹੈ, ਅਸੀਂ ਸੂਬੇ ਭਰ ਦੇ ਘਰਾਂ ਦੇ ਵਿੱਚ ਹੀਟ ਪੰਪਾਂ ਦੇ ਵਿੱਚ ਭਾਰੀ ਵਾਧਾ ਦੇਖਿਆ, ਪਰ ਹੀਟ ਪੰਪ ਜਿਹੜੇ ਨੇ ਉਹ ਲਗਵਾਉਣ ਦੀ ਲਾਗਤ ਅਜੇ ਵੀ ਬਹੁਤ ਸਾਰੇ ਲੋਕਾਂ ਦੇ ਲਈ ਇੱਕ ਰੁਕਾਵਟ ਬਣੀ ਹੋਈ ਹੈ। ਡੈਸਟੀਨੇਸ਼ਨ ਵੈਨਕੂਵਰ ਦਾ ਕਹਿਣਾ ਹੈ ਕਿ ਵਧਦੀ ਮੰਗ ਨੂੰ ਪੂਰਾ ਕਰਨ ਦੇ ਲਈ ਸ਼ਹਿਰ ਨੂੰ 2050 ਤੱਕ 10,000 ਹੋਟਲ ਕਮਰੇ ਬਣਾਉਣ ਦੀ ਲੋੜ ਹੈ। ਸੈਰ ਸਪਾਟਾ ਸੰਗਠਨ ਨੇ ਹਾਲ ਹੀ ਦੇ ਵਿੱਚ ਇੱਕ ਨਵੀਂ ਰਿਪੋਰਟ ਪ੍ਰਕਾਸ਼ਿਤ ਕੀਤੀ ਹੈ, ਜਿਸ ਦੇ ਵਿੱਚ ਇਸ ਟੀਚੇ ਨੂੰ ਪ੍ਰਾਪਤ ਕਰਨ ਦੇ ਲਈ ਰਣਨੀਤੀਆਂ ਤੇ ਸਿਫਾਰਸ਼ਾਂ ਨੂੰ ਉਜਾਗਰ ਕੀਤਾ ਗਿਆ ਹੈ। ਉਹ ਕਹਿੰਦੇ ਨੇ ਕਿ ਰੀਅਲ ਅਸਟੇਟ ਬਾਜ਼ਾਰਾਂ ਦੇ ਵਿੱਚ ਤਬਦੀਲੀਆਂ, ਜਿਸ ਦੇ ਵਿੱਚ ਦਫ਼ਤਰੀ ਜਗ੍ਹਾ ਦੀ ਘਟਦੀ ਮੰਗ ਸ਼ਾਮਿਲ ਹੈ, ਨੇ ਹੋਟਲ ਵਿਕਾਸ ਦੇ ਲਈ ਇੱਕ ਖਿੜਕੀ ਬਣਾਈ ਹੈ। ਸੰਗਠਨ ਦੇ ਅਨੁਸਾਰ ਸ਼ਹਿਰ ਦੇ ਹੋਟਲ ਇਸ ਸਮੇਂ ਸਾਲ ਭਰ 80% ਸਮਰੱਥਾ ਦੇ ਨਾਲ ਕੰਮ ਕਰ ਰਹੇ ਨੇ ਅਤੇ ਸਿਖਰ ਦੇ ਮੌਸਮਾਂ ਦੇ ਰਹੇ ਨੇ ਤੇ ਸਿਖਰ ਦੇ ਮੌਸਮਾਂ ਦੌਰਾਨ 95% ਸਮਰੱਥਾ ਦੇ ਨਾਲ ਕੰਮ ਕਰ ਰਹੇ ਨੇ। 2023 ਦੀ ਇੱਕ ਪਿਛਲੀ ਰਿਪੋਰਟ ਦੇ ਵਿੱਚ ਪਾਇਆ ਗਿਆ ਸੀ ਕਿ ਨਵੇਂ ਨਿਵੇਸ਼ ਦੀ ਜਿਹੜੀ ਘਾਟ ਹੈ ਤੇ ਹੋਟਲ ਸਪਲਾਈ ਦੀ ਘਾਟ ਸੂਬਾਈ ਅਰਥ ਵਿਵਸਥਾ ਦੇ ਲਈ ਮਹੱਤਵਪੂਰਨ ਨੁਕਸਾਨ ਦਾ ਕਾਰਨ ਵੀ ਬਣੇਗੀ। ਇਸ ਦੇ ਉੱਤੇ ਡੈਸਟੀਨੇਸ਼ਨ ਸਨ ਵੈਨਕੂਵਰ ਦੇ 2023 ਦੇ ਵਿੱਚ ਨਵੇਂ ਹੋਟਲ ਸਮਰੱਥਾ ਦੀ ਘਾਟ ਬਾਰੇ ਕੀਤੇ ਗਏ ਅਧਿਐਨ ਨੇ ਦਿਖਾਇਆ ਕਿ ਨਵੇਂ ਨਿਵੇਸ਼ ਤੋਂ ਬਿਨਾਂ ਹੋਟਲ ਸਪਲਾਈ ਦੀ ਘਾਟ ਸੂਬਾਈ ਅਰਥ ਵਿਵਸਥਾ ਨੂੰ ਮਹੱਤਵਪੂਰਨ ਨੁਕਸਾਨ ਪਹੁੰਚਾਏਗੀ।
ਡੈਸਟੀਨੇਸ਼ਨ ਵੈਨਕੂਵਰ ਦੇ ਪ੍ਰਧਾਨ ਅਤੇ CEO ਨੇ ਕਿਹਾ ਹੈ ਕਿ ਅੱਜ ਵੈਨਕੂਵਰ ਦੇ ਵਿੱਚ 2002 ਦੇ ਵਿੱਚ ਸਾਡੇ ਕੋਲ ਜਿੰਨੇ ਕਮਰੇ ਸਨ, ਓਨੇ ਹੀ ਇਹ ਕਮਰੇ ਨੇ ਔਰ ਇਹ ਇੱਕ ਸਮੱਸਿਆ ਪੇਸ਼ ਕਰਦਾ ਹੈ ਕਿਉਂਕਿ ਵੈਨਕੂਵਰ ਦੁਨੀਆ ਨੂੰ ਸੱਦਾ ਦੇਣਾ ਅਤੇ ਸ਼ਹਿਰ ਦੇ ਵਿੱਚ ਵੱਡੇ ਸਮਾਗਮ ਲਿਆਉਣਾ ਜਾਰੀ ਰੱਖਦਾ ਹੈ। ਰਿਪੋਰਟ ਦੇ ਵਿੱਚ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਕਈ ਸਿਫਾਰਸ਼ਾਂ ਦੀ ਰੂਪਰੇਖਾ ਜਿਹੜੀ ਹੈ ਉਹ ਦਿੱਤੀ ਗਈ ਹੈ, ਜਿਸ ਦੇ ਵਿੱਚ ਆਵਾਜਾਈ ਮੁਖੀ ਖੇਤਰਾਂ ਦੇ ਵਿੱਚ ਹੋਟਲ ਦੀ ਵਰਤੋਂ ਦੇ ਲਈ ਪ੍ਰੀ ਜ਼ੋਨਿੰਗ ਅਤੇ ਰਿਹਾਇਸ਼ੀ ਵਿਕਾਸ ਦੇ ਨਾਲ ਹੋਟਲਾਂ ਨੂੰ ਜੋੜਨਾ ਸ਼ਾਮਿਲ ਹੈ। 2023 ਤੋਂ ਡੈਸਟੀਨੇਸ਼ਨ ਵੈਨਕੂਵਰ ਅਤੇ BC hotel association ਇਸ ਮੁੱਦੇ ਦੇ ਉੱਤੇ ਠੋਸ ਕਾਰਵਾਈ ਕਰਨ ਦੇ ਲਈ Vancouver Hotel Development Task Force ਦਾ ਸੰਚਾਲਨ ਕਰ ਰਹੇ ਨੇ ਤੇ ਇਹ ਹੋਟਲ ਦੇ ਕਮਰਿਆਂ ਤੋਂ ਵੱਧ ਹੈ। BC hotel association ਦੇ ਸਾਬਕਾ CEO ਨੇ ਕਿਹਾ ਹੈ ਕਿ ਇਹ ਇੱਕ ਵਾਈਬ੍ਰੈਂਟ, ਰੈਜ਼ੀਲੀਐਂਟ ਸਿਟੀ ਹੈ ਤੇ ਹੋਟਲ ਜਿਹੜੇ ਨੇ ਉਹ ਇਕਨੋਮਿਕ ਅਤੇ ਸੋਸ਼ਲ ਐਂਕਰ ਵੀ ਨੇ। ਉਹ ਨੌਕਰੀਆਂ ਜਿਹੜੀਆਂ ਨੇ, ਇਸ ਤੋਂ ਇਲਾਵਾ ਨੌਕਰੀਆਂ, ਕਈ ਸਮਾਗਮਾਂ, ਸੈਰ ਸਪਾਟਾ, ਸਥਾਨਕ ਕਾਰੋਬਾਰਾਂ ਦਾ ਸਮਰਥਨ ਵੀ ਕਰਦੇ ਨੇ ਅਤੇ ਆਂਢ ਗੁਆਂਢ ਨੂੰ ਜੀਵਤ ਵੀ ਕਰ ਸਕਦੇ ਨੇ। ਰਿਪੋਰਟ ਦੇ ਵਿੱਚ ਕਿਹਾ ਹੈ ਕਿ ਜੇਕਰ 10,000 ਕਮਰੇ ਬਣਾਏ ਜਾਂਦੇ ਨੇ ਤਾਂ ਇਸ ਨਾਲ 5500 ਨਵੀਆਂ ਹਸਪਿਟੈਲਿਟੀ ਜੌਬਸ ਜਿਹੜੀਆਂ ਨੇ ਉਹ ਪੈਦਾ ਹੋਣਗੀਆਂ ਤੇ ਸਾਲਾਨਾ ਮਿਊਨਿਸਪਲ ਟੈਕਸ ਮਾਲੀਆ ਦੇ ਵਿੱਚ ਡਾਲਰ 125 ਮਿਲੀਅਨ ਤੇ ਸੂਬਾਈ ਟੈਕਸ ਮਾਲੀਆ ਵਿੱਚ ਡਾਲਰ 78 ਮਿਲੀਅਨ ਹੋਣਗੇ। ਇਮੀਗ੍ਰੇਸ਼ਨ ਤਬਦੀਲੀਆਂ ਜਿਹੜੀਆਂ ਨੇ ਉਹ ਆ ਰਹੀਆਂ ਨੇ, ਉਹ ਅੱਗੇ ਕਿੰਨੀਆਂ ਕੁ ਔਖੀਆਂ ਨੇ ਜਾਂ ਫਿਰ ਕਈ ਇਮੀਗ੍ਰੇਸ਼ਨ ਪ੍ਰੋਗਰਾਮ ਜਿਹੜੇ ਨੇ ਉਹ ਸੁਖਾਲੇ ਹੋਣ ਜਾ ਰਹੇ ਨੇ, ਆਓ ਜਾਣਦੇ ਹਾਂ ਇਸ ਸੰਬੰਧੀ ਸੈਂਚੂਰਾ ਇਮੀਗ੍ਰੇਸ਼ਨ ਤੋਂ ਗੁਰਪ੍ਰੀਤ ਸਿੰਘ ਦੀ ਇੱਕ ਖਾਸ ਰਿਪੋਰਟ। ਇਸ ਵੇਲੇ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਤਰ੍ਹਾਂ ਦੇ ਬਦਲਾਅ ਆ ਰਹੇ ਨੇ ਔਰ ਬਦਲਾਅ ਵੀ ਕਾਫੀ ਸਖਤ ਦਿਖਾਈ ਦੇ ਰਹੇ ਨੇ। ਇਹਦੇ ਨਾਲ ਨਾਲ ਬਹੁਤ ਸਾਰੀਆਂ ਫਾਈਲਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਰਿਫਿਊਜ਼ਲਸ ਵੀ ਆ ਰਹੀਆਂ ਨੇ। ਕਿਉਂ ਇਹ ਰਿਫਿਊਜ਼ਲਸ ਆ ਰਹੀਆਂ ਨੇ, ਕੀ ਕਾਰਨ ਪੈਦਾ ਹੋ ਰਹੇ ਨੇ, ਜਾਣਦੇ ਹਾਂ ਗੁਰਪ੍ਰੀਤ ਸਿੰਘ ਜੀ ਜਿਹੜੇ ਕਿ ਸੈਂਚੂਰਾ ਇਮੀਗ੍ਰੇਸ਼ਨ ਤੋਂ ਨੇ। ਗੁਰਪ੍ਰੀਤ ਜੀ, ਇਸ ਵੇਲੇ ਇਮੀਗ੍ਰੇਸ਼ਨ ਦੀ ਸਖਤੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ, ਇਹਦੇ ਮੁੱਖ ਕਾਰਨ ਜਿਹੜੇ ਆ ਉਹ ਤੁਸੀਂ ਕੀ ਮੰਨਦੇ ਹੋ?
ਇਮੀਗ੍ਰੇਸ਼ਨ ਦੀ ਸਖਤੀ ਵਧਣ ਦੇ ਕਾਰਨ ਬਹੁਤ ਸਾਰੇ ਆ। ਬਹੁਤ ਸਾਰੇ ਲੋਕ ਜਿਹੜਾ ਕਈ ਵਾਰੀ ਫਾਈਲ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰ ਦਿੰਦੇ ਆ। ਕਈ ਵਾਰੀ ਹੋ ਜਾਂਦਾ ਕਿ ਕੁਛ ਲੋਕ ਜਿਨ੍ਹਾਂ ਦਾ ਇੰਡੀਆ ਦਾ ਜਾਂ ਕਿਸੇ ਵੀ ਬੈਕ ਹੋਮ ਕੰਟਰੀ ਦਾ ਐਕਸਪੀਰੀਅੰਸ ਜਿਹੜਾ ਉਹ ਲਗਾਉਂਦੇ ਆ, ਉਹ ਪ੍ਰੋਪਰ ਨਹੀਂ ਲਗਾਉਂਦੇ, ਟੀਅਰ ਕੋਡ ਨਹੀਂ ਮੈਂਸ਼ਨ ਕਰਦੇ, ਉਹ 'ਚ ਡਿਊਟੀਜ਼ ਨਹੀਂ ਮੈਂਸ਼ਨ ਕਰਦੇ ਅਤੇ ਉਹਦੀਆਂ ਸੈਲਰੀ ਸਲਿੱਪਸ ਨਹੀਂ ਲਗਾਉਂਦੇ। ਜੇ ਉਹਦੇ ਨਾਲ ਰਿਲੇਟਡ ਕੋਈ ਵੀ ਡਾਕੂਮੈਂਟ ਆ, ITR ਵਗੈਰਾ ਜਾਂ ਉੱਥੇ ਤੁਹਾਡੀ ਬੈਂਕ ਸਟੇਟਮੈਂਟ, ਉਹ ਸਾਰਾ ਪ੍ਰੋਪਰ ਦੇਣਾ ਚਾਹੀਦਾ। ਮੁੱਖ ਕਾਰਨ ਇਹ ਨੇ ਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਨਾ ਇਮੀਗ੍ਰੇਸ਼ਨ ਦੇ ਵਿੱਚ ਜਿਹੜੇ PR ਲੈ ਰਹੇ ਨੇ, ਉਹਨਾਂ ਲਈ ਇਹ ਚੀਜ਼ ਸਮਝਣੀ ਬਹੁਤ ਵੱਡੀ ਗੱਲ ਹੋਏਗੀ, ਕਿਉਂਕਿ ਇਹਦੇ ਵਿੱਚ ਉਹਨਾਂ ਨੇ ਇੰਨਾ ਕੁ ਜ਼ਿਆਦਾ ਸਖਤ ਕਰ ਦਿੱਤਾ ਕੰਮ ਕਿ ਉਹ ਹਰ ਇੱਕ ਤੁਹਾਡਾ ਡਾਕੂਮੈਂਟ ਜਿਹੜਾ ਲਗਾਇਆ ਉਹਨੂੰ ਪ੍ਰੋਪਰ ਵਾਚ ਕਰ ਰਿਹਾ। ਇਹਦੇ ਨਾਲ ਨਾਲ ਉਹ ਤੁਹਾਡੀਆਂ, ਫੋਰ ਐਗਜ਼ਾਮਪਲ, ਕਈ ਵਾਰੀ ਹੁੰਦਾ ਕਿ ਕੋਈ ਐਗਜ਼ਾਮਪਲ ਆਪਾਂ ਗੱਲ ਕਰਦੇ ਹਾਂ, ਕੋਈ ਐਡਮਨ ਦੀ ਪੋਜੀਸ਼ਨ 'ਤੇ ਕੰਮ ਕਰ ਰਿਹਾ, ਪਰ ਉਹਦੀ ਜਿਹੜੀ ਲਿੰਕਡਇਨ ਜਾਂ ਫੇਸਬੁੱਕ 'ਤੇ ਪ੍ਰੋਫਾਈਲ ਬਣੀ ਆ, ਉਹਦੇ ਵਿੱਚ ਉਹਨੇ ਵੈਸੇ ਹੀ ਕੁਛ ਹੋਰ ਆਪਣਾ ਡੈਜ਼ਿਗਨੇਸ਼ਨ ਜਿਹੜਾ ਉਹ ਪੁਰਾਣਾ ਹੀ ਰੱਖਿਆ ਹੋਇਆ ਕੋਈ, ਜਾਂ ਇੰਡੀਆ ਵਾਲਾ ਜਾਂ ਜਿਹੜਾ ਵੀ ਬੈਕ ਹੋਮ ਸੀ। ਉਹ ਵੀ ਚੀਜ਼ਾਂ ਚੈੱਕ ਕੀਤੀਆਂ ਜਾ ਰਹੀਆਂ। ਉਹਦੇ ਬਿਹਾਫ 'ਤੇ ਵੀ ਰਿਫਿਊਜ਼ਲ ਆ ਰਹੀਆਂ ਕਿ ਤੁਹਾਡੀ ਲਿੰਕਡਇਨ 'ਤੇ ਪ੍ਰੋਫਾਈਲ ਜਿਹੜੀ ਆ, ਉਹਦੇ 'ਤੇ ਤੁਸੀਂ ਫੋਰ ਐਗਜ਼ਾਮਪਲ we supervisor ਲਿਖਿਆ, ਪਰ ਇੱਥੇ ਤੁਸੀਂ ਐਡਮਨ 'ਤੇ ਕੰਮ ਕਰ ਰਹੇ ਹੋ, ਤੇ ਇਹ ਜਿਹੜੀ ਚੀਜ਼ ਆ, ਸਾਨੂੰ ਇਹਦੇ ਬਾਰੇ ਕਲੈਰੀਫਿਕੇਸ਼ਨ ਦਿਓ।
ਜੀ, ਕਦੀ ਪਹਿਲਾਂ ਹਿਸਟਰੀ ਦੇ ਵਿੱਚ ਐਦਾਂ ਦਾ ਹੋਇਆ? ਤੁਸੀਂ ਕਾਫੀ ਸਮੇਂ ਤੋਂ ਤੁਹਾਡਾ ਕੰਮਕਾਰ ਚੱਲ ਰਿਹਾ ਹੈ ਨਾ, ਤੁਸੀਂ ਇਮੀਗ੍ਰੇਸ਼ਨ ਕੰਪਨੀ ਸੰਭਾਲ ਰਹੇ ਹੋ, ਤੁਹਾਡੇ ਕੋਲ ਬਹੁਤ ਤਰ੍ਹਾਂ ਦੀਆਂ ਫਾਈਲਾਂ ਲੱਗਦੀਆਂ ਰਹੀਆਂ, ਹਿਸਟਰੀ ਦੇ ਵਿੱਚ ਕਦੀ ਇਹੋ ਜਿਹੀ ਹਲਚਲ ਨਜ਼ਰ ਆਈ?
ਇੰਨਾ ਜ਼ਿਆਦਾ ਬਰੀਕੀ ਦੇ ਉੱਤੇ ਇਮੀਗ੍ਰੇਸ਼ਨ ਦੀ ਫਾਈਲ ਚੈੱਕ ਕਦੇ ਨਹੀਂ ਸੁਣਿਆ ਜੀ, ਪਹਿਲਾਂ ਵੀ ਕਦੀ ਦੇਖਿਆ ਵੀ ਨਹੀਂ ਗਿਆ। ਹਾਂਜੀ, ਜੇ ਕੋਈ ਮੇਜਰ ਸੀ ਉਹਦੇ ਬਾਰੇ ਤਾਂ ਧਿਆਨ ਦਿੱਤਾ ਜਾਂਦਾ ਸੀ, ਪਰ ਜਿਹੜੇ ਇਸ ਟਾਈਮ ਜਿੱਦਾਂ ਬਹੁਤ ਛੋਟੇ-ਛੋਟੇ ਕਾਰਨ ਪੁੱਛੇ ਜਾ ਰਹੇ ਆ ਔਰ ਉਹ ਛੋਟੇ ਕਾਰਨਾਂ ਨੂੰ ਮੇਜਰ ਬਣਾ ਕੇ PFL, procedural fairness letters ਭੇਜੀਆਂ ਜਾ ਰਹੀਆਂ। ਈਵਨ ਥੋ ਕਿ ਸ਼ਾਇਦ ਬੜੀ ਹੈਰਾਨੀ ਦੀ ਗੱਲ ਹੋਏਗੀ ਕਿ ਰੈਂਟ ਐਗਰੀਮੈਂਟ ਕਰਕੇ ਕਿਸੇ ਨੂੰ PFL ਆ ਗਿਆ।
ਓਕੇ।
ਰੈਂਟ ਐਗਰੀਮੈਂਟ ਜੀ ਤੁਹਾਡਾ ਸਹੀ ਨਹੀਂ ਲੱਗ ਰਿਹਾ ਤੇ ਇਹਦੇ ਬਾਰੇ ਤੁਸੀਂ ਸਾਨੂੰ ਜਿਹੜਾ ਉਹ ਐਕਸਪਲੇਨ ਕਰੋ ਕਿ ਇਹ ਜੈਨੂਅਨ ਆ। ਲਿੰਕਡਇਨ ਪ੍ਰੋਫਾਈਲ ਤੇ ਤੁਹਾਡਾ ਜਿਹੜਾ ਉਹ ਡੈਜ਼ਿਗਨੇਸ਼ਨ ਕੁਝ ਹੋਰ ਸ਼ੋਅ ਕਰ ਰਿਹਾ ਜੀ, ਇਹਦੇ ਬਾਰੇ ਤੁਸੀਂ ਦੱਸੋ। ਮਤਲਬ ਇੱਦਾਂ ਇੱਦਾਂ ਦੀਆਂ ਮਤਲਬ ਹੈਰਾਨੀਜਨਕ ਜਿਹੀਆਂ ਇੱਕ ਜਿਹੜੀਆਂ ਉਹਨਾਂ ਦੇ ਵੱਲੋਂ ਡਿਸਕਲੋਜ਼ ਕੀਤੀਆਂ ਜਾ ਰਹੀਆਂ ਚੀਜ਼ਾਂ।
ਜੀ, ਇਸ ਵੇਲੇ ਤੁਹਾਡੇ ਕੋਲ ਜਿਹੜੇ ਕਲਾਇੰਟ ਆਉਂਦੇ ਨੇ, ਉਹਨਾਂ ਦੇ ਜ਼ਿਆਦਾਤਰ ਪਰੇਸ਼ਾਨੀਆਂ ਕੀ ਹੈ? ਕੀ ਫਾਈਲਾਂ ਖਰਾਬ ਹੋਣਾ ਰੀਜ਼ਨ ਹੈ ਜਾਂ ਫਿਰ ਨਵੀਆਂ ਫਾਈਲਾਂ ਲਗਾਉਣ ਵਾਲੇ ਜ਼ਿਆਦਾ ਆ ਰਹੇ ਨੇ?
ਬਹੁਤੀ ਵਾਰੀ ਕਿਸੇ ਕੰਮ 'ਚ ਐਕਸਪਰਟ ਨਾ ਹੋਣਾ, ਇਹ ਵੀ ਇੱਕ ਮੁੱਖ ਕਾਰਨ ਹੋ ਜਾਂਦਾ। ਕਈ ਵਾਰੀ ਨਾ ਇਨਸਾਨ ਬਹੁਤ ਸੱਚਾ ਹੁੰਦਾ ਤੇ ਉਹ ਸੋਚਦੇ ਆ ਕਿ ਸਾਡੀ ਪ੍ਰੋਫਾਈਲ ਤਾਂ ਬਿਲਕੁਲ ਸਹੀ ਆ ਤੇ ਅਸੀਂ ਐਜ਼ it as ਹੀ ਸਾਰੀ ਉਹ ਜਿਹੜੀ ਸਬਮਿਟ ਕਰ ਦਿੰਦੇ ਆ, ਪਰ ਉਹਦੇ ਵਿੱਚ ਪ੍ਰੋਪਰ ਐਕਸਪਲੇਨੇਸ਼ਨਸ ਦੇਣੀਆਂ ਚਾਹੀਦੀਆਂ ਕਿ ਜਿਹੜੇ ਦੌਰਾਨ ਤੁਸੀਂ ਕਿੱਥੇ ਡਿਊਟੀ ਕੀਤੀ, ਕਾਹਦੀ ਡਿਊਟੀ ਕੀਤੀ, ਕਿਹੜੇ ਨੋਕ ਕੋਡ ਦੇ ਅੰਦਰ ਕੀਤੀ, ਉਹਦਾ ਪ੍ਰੂਫ ਕੀ ਆ। ਇਸ ਤੋਂ ਇਲਾਵਾ ਬਹੁਤੀ ਵਾਰੀ ਇੱਦਾਂ ਹੁੰਦਾ ਕਿ ਜਦੋਂ ਕੋਈ ਇਨਸਾਨ ਆਪਣੀ ਬੈਕ ਹੋਮ ਕੰਟਰੀ ਤੋਂ ਇੱਥੇ ਪਹੁੰਚਦਾ, ਉਸ ਤੋਂ ਬਾਅਦ ਐਕਸਪੀਰੀਅੰਸ ਜਿਹੜਾ ਉਹ ਸ਼ੋਅ ਕਰ ਦਿੰਦਾ ਤੇ ਮਗਰ ਜਿਹੜੀਆਂ ਕੰਪਨੀਆਂ ਬੰਦ ਹੋ ਜਾਂਦੀਆਂ, ਉਹਦੇ ਬਾਰੇ ਪ੍ਰੋਪਰ ਨਹੀਂ ਦੱਸਿਆ ਜਾਂਦਾ। ਪਰ ਜਦੋਂ ਆਫੀਸਰ ਬੈਕਗਰਾਊਂਡ ਚੈੱਕ ਕਰਦਾ ਤੇ ਆਫੀਸਰ ਦੇਖਦਾ ਕਿ ਇਹਦੀ ਕੰਪਨੀ ਤਾਂ ਬੰਦ ਹੋ ਚੁੱਕੀ ਆ, ਪਰ ਇਹਨੇ ਤਾਂ ਉਹਦੇ ਵਿੱਚ ਡਿਸਕਲੋਜ਼ ਨਹੀਂ ਕੀਤਾ, ਇਸ ਚੀਜ਼ ਨੂੰ ਦੱਸਿਆ ਨਹੀਂ। ਇਹ ਵੀ ਇੱਕ ਮੁੱਖ ਕਾਰਨ ਬਣ ਜਾਂਦਾ। ਹੋਰ ਵੀ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਆ, ਜੇ ਤੁਹਾਨੂੰ ਫਾਈਲ ਦੇ ਬਾਰੇ 100% ਜਾਣਕਾਰੀ ਆ ਤਾਂ ਫਿਰ ਮੈਨੂੰ ਲੱਗਦਾ ਕਿ ਖੁਦ ਜ਼ਰੂਰ ਕਰਨੀ ਚਾਹੀਦੀ ਆ, ਪਰ ਜੇ ਨਹੀਂ ਤਾਂ ਬਿਲਕੁਲ ਕਿਸੇ ਲੀਗਲ ਦੀ ਜਿਹੜੀ ਐਡਵਾਈਸ ਜ਼ਰੂਰ ਲੈਣੀ ਚਾਹੀਦੀ ਹੈ ਇਹਦੇ ਉੱਤੇ।
ਜੀ, ਇਸ ਵੇਲੇ ਪੀਆਰ ਫਾਈਲਾਂ ਦਾ ਕੰਮ ਕਿਵੇਂ ਚੱਲ ਰਿਹਾ? ਕੀ ਪੀਆਰ ਹੋ ਰਹੇ ਨੇ ਸਾਰੇ?
ਪੀਆਰ ਦੀਆਂ ਫਾਈਲਾਂ ਦੀ ਗੱਲ ਕਰ ਰਹੇ ਜੀ, ਬਹੁਤ ਔਖਾ ਕਰਤਾ। ਮਤਲਬ ਹਰ ਇੱਕ ਕਿਸੇ ਦੀ ਪ੍ਰੋਫਾਈਲ ਜੇ 100% ਸਹੀ ਵੀ ਆ, ਕਿਸੇ ਨਾ ਕਿਸੇ ਤਰੀਕੇ IRCC ਵੱਲੋਂ ਗਲਤੀ ਲੱਭ ਕੇ ਉਹਦੇ ਤੇ PFL ਭੇਜਿਆ ਜਾ ਰਿਹਾ। ਉਹ PFL ਦਾ ਆਨਸਰ ਜੇ ਉਹਨਾਂ ਨੂੰ ਲੱਗਦਾ ਕਿ ਉਹ ਇਸ ਤੋਂ ਸੈਟੀਸਫਾਈ ਨਹੀਂ ਨੇ ਤੇ ਉਹ PR cancel ਵੀ ਕਰ ਸਕਦੇ ਆ। ਔਰ ਕਈਆਂ ਨੂੰ ਤਾਂ ਬਿਲਕੁਲ ਉਹਨਾਂ ਨੇ ਨਾ PFL ਦੇ ਲੈਟਰ ਦੇ ਥੱਲੇ ਬਿਲਕੁਲ ਮੈਂਸ਼ਨ ਕੀਤਾ ਹੋਇਆ ਕਿ ਅਸੀਂ ਜੇ ਤੁਸੀਂ ਮਤਲਬ ਇਹਦਾ ਪ੍ਰੋਪਰ ਸਾਨੂੰ ਅਸੀਂ ਸੈਟੀਸਫਾਈ ਨਹੀਂ ਹੁੰਦੇ, ਤੁਹਾਨੂੰ ਅਸੀਂ ਮਿਸ ਰਿਪਰੈਜ਼ੈਂਟੇਸ਼ਨ ਦੇ ਅੰਦਰ 5 ਇਅਰਸ ਲਈ ਬੈਨ ਕਰਾਂਗੇ ਕੈਨੇਡਾ ਦੇ ਵਿੱਚੋਂ, ਤੁਸੀਂ PR ਨਹੀਂ ਲਗਾ ਸਕਦੇ ਜੇ ਤੇ ਜੇ ਤੁਸੀਂ ਆਊਟ ਆਫ ਕੰਟਰੀ ਹੋ ਤੇ ਤੁਸੀਂ ਕੈਨੇਡਾ ਨਹੀਂ ਆ ਸਕਦੇ 5 ਸਾਲ ਦੇ ਲਈ। ਹਾਂਜੀ।
ਇਸ ਵੇਲੇ ਹੋਰ ਜੇ ਗੱਲ ਕੀਤੀ ਜਾਵੇ ਤਾਂ ਸੁਪਰ ਵੀਜ਼ਾ ਦੇ ਵਿੱਚ ਹਜੇ ਤੱਕ ਕੋਈ ਵੱਡੀ ਅਨਾਉਂਸਮੈਂਟ ਜਾਂ ਸਭ ਕੰਮ ਠੀਕ ਚੱਲ ਰਿਹਾ?
ਸੁਪਰ ਵੀਜ਼ਾ ਹਰ ਇੱਕ ਫਾਈਲ ਜਦੋਂ ਸਖਤੀ ਹੁੰਦੀ ਆ ਤਾਂ ਹਰ ਇੱਕ ਫਾਈਲ ਤੇ ਹੁੰਦੀ ਆ। ਸੁਪਰ ਵੀਜ਼ਾ ਦੀਆਂ ਫਾਈਲਾਂ ਵੀ ਇਸ ਟਾਈਮ ਬਹੁਤ ਜ਼ਿਆਦੀਆਂ ਰਿਫਿਊਜ਼ ਕੀਤੀਆਂ ਜਾ ਰਹੀਆਂ, ਕਿਉਂਕਿ ਉਹਦੇ ਵਿੱਚ ਵੀ ਡਾਕੂਮੈਂਟੇਸ਼ਨ ਜੇ ਪ੍ਰੋਪਰ ਨਹੀਂ ਲਗਾਈ ਗਈ ਤਾਂ ਉਹਦੇ ਵਿੱਚ ਵੀ ਕਈ ਕਾਰਨ ਹੋ ਜਾਂਦੇ ਆ ਰਿਫਿਊਜ਼ਲ ਦੇ। ਇਸ time notice of assessment, T4, job letter, pay stubs, bank statement, ਉਹ ਇਕੱਲੀ ਇੱਕ ਪਰਸਨ ਦੀ ਨਹੀਂ, ਦੋਨਾਂ ਦੀ। ਫਿਰ ਦੋਨਾਂ ਦਾ ਆਪਸੀ ਰਿਲੇਸ਼ਨ ਕਿੱਦਾਂ ਆ? ਰਿਲੇਸ਼ਨ ਜੇ ਉਹ ਮੈਰਿਡ ਨੇ, ਕਪਲ ਨੇ, ਤੇ ਆਫ ਕੋਰਸ ਉਹਨਾਂ ਦਾ ਮੈਰਿਜ ਸਰਟੀਫਿਕੇਟ ਹੋਏਗਾ। ਉਹ ਇਹ ਸਾਰੀਆਂ ਚੀਜ਼ਾਂ ਨੂੰ ਪ੍ਰੋਪਰ ਵੇ ਦੇ ਨਾਲ ਸਬਮਿਟ ਕਰਨਾ ਪੈਂਦਾ, ਪ੍ਰੂਫ ਆਫ ਰਿਲੇਸ਼ਨਸ਼ਿਪ ਦੇਣੇ ਪੈਂਦੇ ਆ। ਇਕੱਲੇ ਪਾਸਪੋਰਟਾਂ ਦੇ ਉੱਤੇ ਨਾਮ ਦੇ ਨਾਲ ਅੱਜ ਕੱਲ੍ਹ ਉਹ ਸੈਟੀਸਫਾਈ ਨਹੀਂ ਹੋ ਰਹੇ। ਇਹਦੇ ਨਾਲ ਤੁਸੀਂ ਸਟੱਡੀ ਡਾਕੂਮੈਂਟੇਸ਼ਨ ਵਗੈਰਾ ਲਗਾ ਸਕਦੇ ਹੋ ਔਰ ਕਾਫੀ ਚੀਜ਼ਾਂ ਆ ਇਹਨਾਂ ਦੇ ਵਿੱਚ ਵੀ। ਹੁਣ ਰਿਫਿਊਜ਼ਲ ਜਿਹੜੀਆਂ ਸੁਪਰ ਵੀਜ਼ੇ 'ਤੇ ਵੀ ਕਾਫੀ ਜ਼ਿਆਦੀਆਂ ਆ ਰਹੀਆਂ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।